ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬ ਔਰ ਖਾਲਸੇ ਦਾ ਸਵਾਗਤ ਕਰਦੇ ਹਾਂ ਅਸੀਂ। ਚੰਦ ਫੜ ਜੁੜ ਗਏ ਹੋ ਸਭ ਤੋਂ ਪਹਿਲਾਂ ਮੌਸਮ ਦੀ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਦੇਵੇ। ਅੱਜ ਅਸੀਂ ਗੱਲ ਕਰਾਂਗੇ ਅੱਜ ਕੱਲ੍ਹ ਜੋ ਕਿ factory ਫੈਕਟਰੀਆਂ ਬਣ ਰਹੀਆਂ ਨੇ ਥਾਂ ਥਾਂ 'ਤੇ, ਉਹ ਬਹੁਤ ਗਲਤ ਨੇ, ਕਿਉਂਕਿ ਫੈਕਟਰੀਆਂ ਕਰਕੇ ਜੋ ਕਿ ਧੂੰਆਂ ਕਾਲਾ ਹੁੰਦਾ ਹੈ, ਉਹ ਸਾਡੇ ਅੰਦਰ ਜਾਂਦਾ ਹੈ, ਸਾਨੂੰ ਬਹੁਤ ਬਿਮਾਰੀਆਂ ਕਰਦਾ ਹੈ, ਖਾਸ ਕਰਕੇ ਬਜ਼ੁਰਗਾਂ ਅਤੇ ਬੱਚਿਆਂ ਨੂੰ। ਸੋ ਜਿਸ ਕਰਕੇ ਸਾਹ ਦੀ ਪ੍ਰਕਿਰਿਆ ਵਿੱਚ ਕਾਫੀ ਵਾਧਾ ਹੋ ਜਾਂਦਾ ਹੈ। ਇਸ ਕਰਕੇ ਸਾਰਾ ਇਲਜ਼ਾਮ ਫੈਕਟਰੀਆਂ ਦੇ ਮਾਲਕਾਂ 'ਤੇ ਲੱਗਦਾ, ਕਿਉਂਕਿ ਫੈਕਟਰੀਸ ਕਰਕੇ ਉਹ ਉਹਨਾਂ ਜ਼ਹਿਰੀਲਾ ਧੂੰਆਂ ਜਦੋਂ ਬਿਮਾਰੀਆਂ ਪੈਦਾ ਕਰਦਾ ਹੈ, ਵਾਤਾਵਰਨ ਪ੍ਰਦੂਸ਼ਿਤ ਕਰਦਾ ਹੈ ਅਤੇ ਆਉਣ ਵਾਲੇ ਭਵਿੱਖ ਨੂੰ ਜੋ ਕਿ ਖਤਮ ਕਰ ਰਿਹਾ ਹੈ। ਸੋ ਬਹੁਤ ਮਾੜੀ ਗੱਲ ਹੈ। ਸੋ ਜਦੋਂ ਵੀ ਹੋ ਸਕੇ ਇੰਨਾ ਵੱਧ ਤੋਂ ਵੱਧ ਨਾ ਇਸ 'ਤੇ ਜ਼ਿਆਦਾ ਫੋਕਸ ਨਾ ਕੀਤਾ ਜਾਵੇ, ਕਿਉਂਕਿ ਇਹ ਉਦੋਂ ਹੀ ਵਰਤ ਜਾਂਦਾ ਹੈ ਜਦੋਂ ਫੈਕਟਰੀਆਂ ਦਾ ਧੂੰਆਂ ਹਮੇਸ਼ਾ ਜ਼ਿਆਦਾ ਲੋਕਾਂ ਨੂੰ ਬਿਮਾਰ ਕਰਦੀ, ਉਦੋਂ ਵਰਤਿਆ ਜਾਂਦਾ ਜਦੋਂ ਪੋਪੂਲੇਸ਼ਨ ਵੱਧ ਜਾਵੇ, ਜਦੋਂ ਮਤਲਬ ਕਿ ਜਨ ਜਨਸੰਖਿਆ ਵੱਧ ਜਾਵੇ। ਸੋ ਬੰਦਾ ਦੇ ਗੱਲ ਪਾਪੂਲਰ ਬੀਜੋ ਜਾਂ ਦਰੱਖਤ ਲਗਾਓ ਤਾਂ ਕਿ ਵਾਤਾਵਰਨ ਸਾਫ਼ ਰਹੇ ਅਤੇ ਫਿਰ ਫੈਕਟਰੀਆਂ ਘੱਟ ਤੋਂ ਘੱਟ ਲਗਾਓ ਤਾਂ ਕਿ ਸਾਨੂੰ ਕੋਈ ਵੀ ਸਾਹ ਦੀ ਬਿਮਾਰੀ ਅੰਦਰ ਪੈਦਾ ਨਾ ਹੋਵੇ। ਇਹ ਸਭ ਕੁਝ ਜੋ ਕਿ ਕੁਦਰਤ ਕਰ ਰਹੀ ਹੈ ਹੁਣ ਅੱਜ ਕੱਲ੍ਹ ਖਿਲਵਾੜ, ਇਸ ਲਈ ਪਹਿਲਾਂ ਰੱਬ ਨਾਲ ਖਿਲਵਾੜ ਕਰ ਚੁੱਕੇ ਹਾਂ, ਪਰਮਾਤਮਾ ਨਾਲ ਖਿਲਵਾੜ ਕਰ ਚੁੱਕੇ ਹਾਂ। ਸੋ ਵੱਧ ਤੋਂ ਵੱਧ ਤੁਸੀਂ ਵੀ ਸਹੀ ਹੋ ਜਾਓ, ਪਰਮਾਤਮਾ ਵੀ ਜੋ ਕਿ ਤਾਪਮਾਨ ਨੂੰ ਕੰਟਰੋਲ ਵਿੱਚ ਕਰਨਾ ਸ਼ੁਰੂ ਕਰ ਦੇਵੇਗਾ। ਸੋ ਵੱਧ ਤੋਂ ਵੱਧ ਫੈਕਟਰੀਆਂ ਦੇ ਲਗਾਉਣਾ ਬੰਦ ਕਰੋ, ਬਹੁਤ ਵਧੀਆ ਰਹੇਗਾ। ਧੰਨਵਾਦ।